ਕੈਨੇਡਾ, ਜਸਪ੍ਰੀਤ ਅਮਰੀਕਾ, ਗੁਰੀ ਕੈਨੇਡਾ, ਨਿੱਕਾ ਆਸਟ੍ਰੇਲੀਆ, ਖੁਸ਼ਾ ਆਸਟ੍ਰੇਲੀਆ। ਕਹਿੰਦੇ ਲਹਿਰੇ ਵਾਲੇ ਲੱਖੀ ਦਾ ਇਕੱਤੀ ਸੌ ਨਾਲ ਸਨਮਾਨ ਕਰਨਾ ਹੈ ਸ਼ਹਿਜ਼ਾਦ ਅਲੀ ਤੇ
ਲੱਖਾ ਢਿੱਲੋਂ, ਇਹ ਢਿੱਲੋਂ ਬ੍ਰਦਰਜ਼ ਨੇ
ਪੈਦਾ ਕਰ ਦਿੱਤਾ। ਧੰਨਵਾਦ ਵਾਲੇ ਵੀ ਚਣਿਆ ਤੇਰਾ ਵੀ। ਸ਼ਹਿਜ਼ਾਦ ਅਲੀ ਦੀ ਪਾਈ ਹੋਈ ਰੇਡ ਤੇ ਵੇਖਦੇ ਆ ਆ ਸ਼ਾਕਾ ਪਹੁੰਚੋ ਖਨੌਰੀ, ਇੱਧਰ ਟੱਕਰ ਵੱਡੀ ਮਣੀ ਦਿਆਲਪੁਰੀਆ, ਕਾਕੇ ਦਾ ਚੇਲਾ ਤੇ ਕਹਿੰਦੇ ਸ਼ਾਜੀ
ਲੱਖੀ। ਸ਼ਾਜੀ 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 ਤੇ ਮਣੀ ਕਿਤੇ ਗੱਲਾਂ ਟਿਕਾਣੇ ਲੱਗਣ ਗਈਆਂ, ਉਹ ਬੱਲੇ ਬੱਲੇ ਹੋਈ ਜਾਂਦੀ ਹੈ। ਆ ਕੌਣ? ਇਹ ਸ਼ਹਿਜ਼ਾਦ ਅਲੀ। ਲਹਿਰੇ ਵਾਲਿਆ, ਲਹਿਰੇ ਵਾਲਿਆ, ਲਹਿਰੇ ਵਾਲਿਆ, ਸ਼ਰਨਾ ਦੱਗੋ ਰਮਾਣੇ ਵਾਲਾ ਐਨ ਕਹਿੰਦੇ ਗੋਰੇ ਨੂੰ ਉਸਤਾਦ ਮੰਨਦਾ ਹੈ। ਇਹ ਕੌਣ? ਇਹ ਸ਼ਹਿਜ਼ਾਦ ਅਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਮਣੀ ਨੂੰ
ਡੀਟੀਓ ਦੇ ਸੱਦੇ ਤੇ ਵੱਡੇ ਮੱਲ ਪੁੱਜ ਗਿਆ, ਕਮੇਟੀ ਦਾ ਵੱਡਾ ਜ਼ੋਰ ਲੱਗਿਆ, ਧੰਨ ਧੰਨ ਹੋਈ ਪਈ ਐ ਆ ਮੇਲੇ ਲੁਰਦਾ।